ਸਤਿ ਸ਼੍ਰੀ ਅਕਾਲ ਜੀ। ਉਦੋਂ ਹਰ ਸੋਮਵਾਰ ਮੈਨੂੰ ਖਰਚਣ ਲਈ ਚਵਾਨੀ ਮਿਲਿਆ ਕਰਦੀ ਸੀ। ਫੇਰ ਅੱਧੀ ਛੁੱਟੀ ਵੇਲੇ 10 ਪੈਸਿਆਂ ਦਾ ਵੇਸਣ, 10 ਦੇ ਮੋਤੀਚੂਰ ਦੇ ਲੱਡੂ ਅਤੇ ਬਾਕੀ ਬਚੀ ਪੰਜੀ ਦੀ ਲਾਟਰੀ ਪੁੱਟ ਲਿਆ ਕਰਦਾ। ਕਈ ਵੇਰ ਕੁਝ ਪੈਸੇ ਨਿਕਲ ਆਉਂਦੇ ਤਾਂ ਮੌਜਾਂ ਲੱਗ ਜਾਂਦੀਆਂ। ਇੱਕ ਵੇਰ ਸਵੇਰ-ਸਵੇਰ ਅਨਾਉਂਸਮੈਂਟ ਹੋਈ, ਵੱਡੀ ਕਲਾਸ ਦੀਆਂ ਕੁੜੀਆਂ ਨੇ ਮਠਿਆਈ ਬਣਾਉਣੀ ਸੀ। ਇੱਕ ਮੁਕਾਬਲਾ ਹੋਣਾ ਸੀ। ਤਰ੍ਹਾਂ-ਤਰ੍ਹਾਂ ਦੀਆਂ ਵੰਨਗੀਆਂ ਤੇ ਹੋਰ ਵੀ ਕਿੰਨਾ ਕੁਝ। ਉਸ ਦਿਨ ਪੜ੍ਹਾਈ ਵੀ ਨਹੀਂ ਸੀ ਹੋਣੀ। ਮੈਂ ਮਿਥੇ ਟਾਈਮ ਅੱਪੜ ਗਿਆ। ਜਿੱਥੇ ਜਾਵਾਂ ਉਹ ਅੱਗੋਂ ਡੂਨੇ ਵਿੱਚ ਪਾ ਕਿੰਨਾ ਕੁਝ ਦੇਈ ਜਾਵਣ ਤੇ ਮੈਂ ਰੱਜ-ਰੱਜ ਖਾਈ ਜਾਵਾਂ। ਕੁਝ ਐਸੀਆਂ ਵੀ ਜਿਹੜੀਆਂ ਪਹਿਲੀ ਵਾਰ ਖਾਧੀਆਂ ਸਨ। ਆਖਿਰ ਜਦੋਂ ਪੂਰਾ ਰੱਜ ਹੋ ਗਿਆ ਤਾਂ ਵੱਡਾ ਡਕਾਰ ਮਾਰ ਉੱਥੋਂ ਤੁਰਨ ਲੱਗਾ ਤਾਂ ਸਾਰੀਆਂ ਮਗਰ ਭੱਜੀਆਂ ਆਈਆਂ। ਅਖੇ ਪੈਸੇ ਕਿਹਨੇ ਦੇਣੇ? 2 ਰੁਪਏ ਤੇ 75 ਪੈਸੇ ਬਣੇ। ਮੈਂ ਡਰੇ ਹੋਏ ਨੇ ਆਪਣੇ ਖਾਲੀ ਬੋਝੇ ਵਿਖਾ ਦਿੱਤੇ, ਪਰ ਉਹ ਕਿੰਨੀਆਂ ਸਾਰੀਆਂ ਤੇ ਮੈਂ ਇਕੱਲਾ। ਕੋਈ ਕੁਝ ਆਖੀ ਜਾਵੇ ਤੇ ਕੋਈ ਕੁਝ। ਜੇ ਪੈਸੇ ਨਾ ਦਿੱਤੇ ਤਾਂ ਗੱਲ ਘਰਦਿਆਂ ਤੱਕ ਜਾਊ। ਮਾਸਟਰ ਜੀ ਕੋਲੋਂ ਕੁੱਟ, ਜੁਰਮਾਨਾ, ਬੇਇੱਜ਼ਤੀ, ਮਖੌਲ ਅਤੇ ਹੋਰ ਵੀ ਕਿੰਨਾ ਕੁਝ। ਆਖਰ ਇੰਨਾ ਸਾਰਾ ਕੁਝ ਸੁਣ ਘਬਰਾਏ ਹੋਏ ਦਾ ਰੋਣ ਨਿਕਲ ਗਿਆ। ਇੰਨੇ ਨੂੰ ਇੱਕ ਕੁੜੀ ਛੇਤੀ ਨਾਲ ਅੱਗੇ ਆਈ ਤੇ ਮੈਨੂੰ ਆਪਣੇ ਕਲੇਵੇ ਵਿੱਚ ਲੈ ਲਿਆ। ਚੁੰਨੀ ਨਾਲ ਮੇਰੇ ਹੰਝੂ ਪੂੰਝੇ, ਲਾਡ ਪਿਆਰ ਕੀਤਾ ਤੇ ਆਖਿਆ, ਕੁਝ ਨਹੀਂ ਹੁੰਦਾ, ਬਸ ਚੁੱਪ ਕਰਕੇ ਮੇਰੇ ਮਗਰ ਖਲੋਤਾ ਰਹਿ। ਉਸ ਵੇਲੇ ਉਹ ਮੈਨੂੰ ਮੇਰੀ ਦਾਦੀ ਜੀ ਦੀਆਂ ਸਾਖੀਆਂ ਵਾਲੀ ਬੇਬੇ ਨਾਨਕੀ ਦਾ ਰੂਪ ਹੀ ਲੱਗੀ। ਇੰਨੇ ਨੂੰ ਪ੍ਰਿੰਸੀਪਲ ਮੈਡਮ ਵੀ ਆ ਗਏ। ਸਾਰੀ ਗੱਲ ਦਾ ਪਤਾ ਲੱਗਾ ਤਾਂ ਹੱਸ ਪਏ। ਫੇਰ ਘੜੀ ਵੇਖਦਿਆਂ ਪੁੱਛਣ ਲੱਗੇ, ਸਭ ਤੋਂ ਵਧੀਆ ਵੰਨਗੀ ਚੁਣਨ ਵਾਲੇ ਜੱਜ ਨੇ ਆਉਣਾ ਸੀ, ਉਹ ਅਜੇ ਤੱਕ ਅੱਪੜਿਆ ਕਿ ਨਹੀਂ? ਨਾਂਹ ਵਿੱਚ ਜਵਾਬ ਮਿਲਣ ਤੇ ਆਖਣ ਲੱਗੇ, ਇਸ ਬੱਚੇ ਨੇ ਤਕਰੀਬਨ ਸਾਰੀਆਂ ਮਠਿਆਈਆਂ ਖਾਧੀਆਂ ਨੇ। ਬਤੌਰ ਜੱਜ ਵੀ ਹੁਣ ਇਹੀ ਦੱਸੇਗਾ ਕਿ ਸਭ ਤੋਂ ਵਧੀਆ ਕਿਹੜੀ ਸੀ। ਹੁਣ ਕਿੰਨੀਆਂ ਸਾਰੀਆਂ ਸਵਾਲੀਆ ਨਜ਼ਰਾਂ ਮੇਰੇ ਤੇ ਗੱਡੀਆਂ ਗਈਆਂ ਤੇ ਮੈਂ ਪਲਾਂ ਛਿਨਾਂ ਵਿੱਚ ਹੀ ਇੱਕ ਵੱਡੀ ਭੀੜ ਦਾ ਜ਼ਰੂਰੀ ਜਿਹਾ ਕੇਂਦਰ ਬਿੰਦੂ ਬਣ ਗਿਆ। ਸਮਝ ਨਾ ਆਵੇ ਕੀ ਆਖਾਂ। ਫਿਰ ਅਚਾਨਕ ਹੀ ਵੱਡੀ ਭੈਣ ਦੀ ਉਮਰ ਦੀ ਉਸ ਕੁੜੀ ਵੱਲ ਇਸ਼ਾਰਾ ਕਰ ਦਿੱਤਾ, ਜਿਸ ਨੇ ਮੈਨੂੰ ਔਖੇ ਵੇਲੇ ਆਪਣੀ ਬੁੱਕਲ ਵਿੱਚ ਲੁਕੋਇਆ ਸੀ। ਅਗਲੇ ਹੀ ਪਲ ਰੌਲਾ ਪੈ ਗਿਆ ਕਿ ਗੁਲਾਬ ਜਾਮਣ ਵਾਲੀ ਵੰਨਗੀ ਜਿੱਤ ਗਈ। ਪਰ ਫੜਕ-ਫੜਕ ਕਰਕੇ ਵੱਜ ਰਿਹਾ ਮੇਰਾ ਦਿਲ ਹੀ ਜਾਣਦਾ ਸੀ ਕਿ ਉਸ ਦਿਨ ਗੁਲਾਬ ਜਾਮਣ ਨਹੀਂ, ਸਗੋਂ ਹਮਦਰਦੀ ਅਤੇ ਆਪਣੇਪਣ ਅਤੇ ਪਿਆਰ ਮੁਹੱਬਤ ਦਾ ਇੱਕ ਅਦੁੱਤੀ ਮੁਜੱਸਮਾ ਬਾਜੀ ਮਾਰ ਗਿਆ ਸੀ। ਅੱਜ ਇੰਨੇ ਵਰ੍ਹਿਆਂ ਬਾਅਦ ਸੈਸ਼ਨ ਜੱਜ ਲੱਗ ਭਾਵੇਂ ਉਸੇ ਸ਼ਹਿਰ ਵਿੱਚ ਹੀ ਤਾਇਨਾਤ ਹਾਂ, ਪਰ ਫਿਰ ਵੀ ਜਦੋਂ ਕਦੀ ਉਸ ਹਾਈ ਸਕੂਲ ਅੱਗਿਓਂ ਨਿਕਲਣ ਦਾ ਸਬੱਬ ਬਣਦਾ ਏ ਤਾਂ ਐਨ ਮੋਹਰੇ ਗੱਡੀ ਜ਼ਰੂਰ ਰੁਕਵਾ ਲੈਂਦਾ ਹਾਂ।
ਫਿਰ ਜਦੋਂ ਡਰਾਈਵਰ ਹੈਰਾਨ ਹੋ ਕੇ ਪੁੱਛਦਾ ਹੈ ਤਾਂ ਅੱਗੋਂ ਆਖਦਾ ਹਾਂ ਕਿ ਕਰਮ ਸਿਆਂ, ਇਹ ਉਹੀ ਥਾਂ ਹੈ ਜਿੱਥੇ ਕਦੀ ਤੇਰਾ ਸਾਹਿਬ ਜ਼ਿੰਦਗੀ ਵਿੱਚ ਪਹਿਲੀ ਵੇਰ ਜੱਜ ਬਣਿਆ ਸੀ। ਉਸ ਮੁਕੱਦਮੇ ਦਾ ਜੱਜ ਜਿਸ ਵਿੱਚ ਕਿਸੇ ਨੂੰ ਕੋਈ ਸਜ਼ਾ ਨਹੀਂ ਸੀ ਹੋਈ, ਸਗੋਂ ਇੱਕ ਐਸੇ ਇਨਾਮ ਦਾ ਲੈਣ ਦੇਣ ਹੋਇਆ ਸੀ ਜਿਹੜਾ ਬਹੁਤ ਘੱਟ ਲੋਕਾਂ ਨੂੰ ਹੀ ਨਸੀਬ ਹੁੰਦਾ ਏ।